ਸਵਾਗਤ ਆ ਅੱਜ ਦੀ ਨਵੀਂ ਵੀਡੀਓ ਵਿੱਚ, ਜਿਹਦੇ ਵਿੱਚ ਆਪਾਂ ਹਾਂਗਕਾਂਗ ਦੇ ਪੰਜਾਹ ਸੈਂਟ ਦੇ coin ਦੇਖਾਂਗੇ, ਜਿਹੜੇ ਕਿ ਮੇਰੀ Collection ਵਿੱਚ ਸ਼ਾਮਲ ਨੇ। ਤੇ ਇਹ ਉਹ coin ਨੇ, ਇਹਨਾਂ ਨੂੰ ਆਪਾਂ ਇਕੱਲੇ ਇਕੱਲੇ ਕਰਕੇ ਦੇਖਦੇ ਹਾਂ। ਤੇ ਸਭ ਤੋਂ ਪਹਿਲਾ coin ਜਿਹੜਾ hong kong ਦਾ ਪੰਜਾਹ ਸੈਂਟ ਦਾ ਆਪਾਂ ਦੇਖਾਂਗੇ, ਉਹ ਇਹ ਆ। hong kong ਉੱਤੇ ਲਿਖਿਆ ਹੋਇਆ, ਪੰਜਾਹ ਸੈਂਟ ਵੀ ਲਿਖਿਆ ਹੋਇਆ, ਇਹਨਾਂ ਨੇ ਆਪਣੀ ਭਾਸ਼ਾ 'ਚ ਲਿਖਿਆ ਹੋਇਆ। ਤੇ ਇਹ coin ਹੈਗਾ ਉੱਨੀ ਸੌ ਇਕਵੰਜਾ ਦਾ। ਦੇਖੋ ਕਿੰਨਾ ਪੁਰਾਣਾ coin ਆ ਇਹ, ਉੱਨੀ ਸੌ ਇਕਵੰਜਾ ਦਾ ਇਹ coin ਪੰਜਾਹ ਸੈਂਟ ਦਾ। ਤੇ ਇੱਧਰਲੀ ਸਾਈਡ ਦੇ ਉੱਤੇ ਇਹ ਰਾਜੇ ਦੀ ਪਿਕਚਰ ਆ, ਉਦੋਂ ਰਾਜਾ ਜਿਉਂਦਾ ਹੁੰਦਾ ਸੀ। ਤੇ ਇਹ ਤੇ ਕਿੰਗ ਜਾਰਜ। ਇਹਦੇ ਤੋਂ ਬਾਅਦ ਆਈ ਸੀਗੀ ਰਾਣੀ ਇਹ, ਤੇ ਜਿਹੜੀ ਹੁਣ ਮਰੀ ਆ ਥੋੜ੍ਹਾ ਪਿਛਲੇ ਸਾਲ। ਤੇ ਇਹ ਤੋਂ ਬਾਅਦ ਹੈਗਾ ਉੱਨੀ ਸੌ ਤਰੇਹਠ ਦਾ coin hong kong ਦਾ, ਇਹ ਵੀ ਪੰਜਾਹ ਸੈਂਟ ਦਾ coin ਆ। ਆਹ ਦੇਖੋ hong kong, ਸਾਰਾ ਕੁਛ ਸੇਮ ਆ, ਉੱਨੀ ਸੌ ਤਰੇਹਠ, ਤੇ ਇਹਦੇ ਉੱਤੇ ਰਾਣੀ ਦੀ ਪਿਕਚਰ ਆ, ਆਹ ਦੇਖੋ ਐਲਿਜ਼ਾਬੈਥ ਦੀ। ਤੇ ਅਗਲਾ coin ਆ ਜਿਹੜਾ ਉਹ ਹੈਗਾ ਇਹ ਵਾਲਾ, ਇਹ ਹੈਗਾ ਉੱਨੀ ਸੌ ਪੈਂਹਠ ਦਾ, ਤੇ ਸਾਰਾ ਕੁਛ ਸੇਮ ਆ, ਉੱਨੀ ਸੌ ਪੈਂਹਠ ਇੱਧਰਲੀ ਸਾਈਡ ਦੇ ਉੱਤੇ ਲਿਖਿਆ ਹੋਇਆ, ਇਹੀ ਫਰਕ ਆ। ਆਹ ਤਾਂ ਅਗਲਾ coin ਆ ਜਿਹੜਾ ਪੰਜਾਹ ਸੈਂਟ ਦਾ hong kong ਦਾ, ਉਹ ਹੈਗਾ ਉੱਨੀ ਸੌ ਸਤਾਹਠ ਦਾ, ਨਾਈਨਟੀਨ ਸਿਕਸਟੀ ਸੈਵਨ, ਪੰਜਾਹ ਸੈਂਟ ਦਾ ਇਹ coin, ਤੇ ਜਿਹੜਾ ਤੁਸੀਂ ਇਸ ਟਾਈਮ ਦੇਖ ਰਹੇ ਹੋ। ਤੇ ਇੱਧਰਲੀ ਸਾਈਡ ਦੇ ਉੱਤੇ ਉਹੀ ਪਿਕਚਰ। ਇਹ ਤੋਂ ਅਗਲਾ coin ਆ ਜਿਹੜਾ ਉਹ ਹੈਗਾ ਉੱਨੀ ਸੌ ਸੱਤਰ ਦਾ। ਆਹ ਦੇਖੋ ਇਹਦੇ 'ਤੇ ਵੀ ਸਾਰਾ ਕੁਝ ਸੇਮ ਆ, ਜਦੋਂ ਤੁਸੀਂ ਦੇਖੋਗੇ ਧਿਆਨ ਨਾਲ, ਤੇ ਫੋਟੋ ਵੀ ਦੂਸਰੀ ਸਾਈਡ ਦੇ ਉੱਤੇ ਇਸੇ ਰਾਣੀ ਦੀ ਆ ਤੇ ਇਹੋ ਜਿਹੀ ਆ ਬਿਲਕੁਲ ਸੇਮ। ਤੇ ਅਗਲਾ coin ਆ ਜਿਹੜਾ ਉਹ ਹੈਗਾ ਉੱਨੀ ਸੌ ਇਕਹੱਤਰ ਦਾ, ਨਾਈਨਟੀਨ ਸੈਵਨਟੀ ਵਨ ਦਾ, ਤੇ ਇੱਥੇ ਲਿਖਿਆ ਹੋਇਆ ਤੇ ਬਾਕੀ ਸਾਰਾ ਕੁਝ ਸੇਮ ਆ, ਤੇ ਪਿਕਚਰ ਉਹੀ ਰਾਣੀ ਦੀ। ਉਹ ਤੋਂ ਬਾਅਦ ਵਾਲਾ coin ਹੈਗਾ ਉੱਨੀ ਸੌ ਬਹੱਤਰ ਦਾ, ਇਹ ਵਾਲਾ ਸਾਰਾ ਕੁਝ ਸੇਮ ਆ ਪਹਿਲਾਂ ਦੀ ਤਰ੍ਹਾਂ, ਸਿਰਫ ਸੰਨ ਦਾ ਫਰਕ ਆ। ਇੱਥੇ ਉੱਨੀ ਸੌ ਬਹੱਤਰ ਲਿਖਿਆ ਹੋਇਆ ਤੇ ਬਾਕੀ ਸਾਰਾ ਕੁਝ ਸੇਮ ਆ। ਉਹ ਤੋਂ ਬਾਅਦ ਵਾਲਾ coin ਹੈਗਾ ਉੱਨੀ ਸੌ ਤਿਹੱਤਰ ਦਾ, ਇਹਦੇ 'ਤੇ ਵੀ ਇਕੱਲੀ ਸੰਨ ਚੇਂਜ ਆ, ਬਾਕੀ ਸਾਰਾ ਕੁਝ ਸੇਮ ਆ ਇਹ। ਤੇ ਇਹ ਪਿਕਚਰ ਆ। ਇਹ ਸੀਗੇ ਇਸ ਤਰ੍ਹਾਂ ਦੇ coin, ਤੇ ਆਹ ਇਹਨਾਂ ਇੰਨੇ ਕੁ ਮੋਟੇ ਨੇ ਇਹ। ਤੇ ਇਹਨਾਂ ਤੋਂ ਬਾਅਦ ਜਿਹੜਾ coin ਚੱਲੇ ਉਹ ਇਸ ਤਰ੍ਹਾਂ ਦੇ ਸੀਗੇ, ਇਹੋ ਜਿਹੇ ਰੰਗ ਦੇ। ਉੱਨੀ ਸੌ ਸਤੱਤਰ ਦਾ coin ਆ ਇਹ, ਜਿਹੜਾ ਇਸ ਟਾਈਮ ਤੁਸੀਂ ਦੇਖ ਸਕਦੇ ਹੋ hong kong ਦਾ। ਤੇ ਆਹ ਇੱਧਰ ਪਿਕਚਰ ਲੱਗੀ ਹੋਈ ਆ, ਤੇ ਇਹ ਤੋਂ ਅਗਲਾ coin ਆ ਜਿਹੜਾ, ਉਹ ਹੈਗਾ ਇਹ ਵਾਲਾ ਉੱਨੀ ਸੌ ਅਠੱਤਰ ਦਾ। ਬਸ ਇਕੱਲੀ ਸਨ ਚੇਂਜ ਆ, ਬਾਕੀ ਸਾਰਾ ਕੁਛ ਸੇਮ ਆ। ਆਹ ਦੇਖੋ। ਤੇ ਇਹ ਤੋਂ ਅਗਲਾ coin ਉੱਨੀ ਸੌ ਉਨਾਸੀ ਦਾ, ਤੇ ਜਿਹੜਾ ਇਹ ਵਾਲਾ coin ਆ ਉੱਨੀ ਸੌ ਉਨਾਸੀ ਦਾ, ਰਾਣੀ ਦੀ ਪਿਕਚਰ ਇਹ। ਉਹ ਤੋਂ ਅਗਲਾ coin ਹੈਗਾ ਉੱਨੀ ਸੌ ਅੱਸੀ ਦਾ, ਸਨ ਚੇਂਜ ਕੀਤੀ ਹੋਈ ਤੇ ਹੈਗਾ ਸੇਮ ਹੀ ਆ, ਤੇ ਪਿਕਚਰ ਇਹ। ਇਹ ਤੋਂ ਬਾਅਦ ਵਾਲਾ coin ਹੈਗਾ ਉੱਨੀ ਸੌ ਨੱਬੇ ਦਾ। ਸਿੱਧਾ ਹੀ ਉੱਨੀ ਸੌ ਨੱਬੇ 'ਤੇ ਪਹੁੰਚ ਗਿਆ ਆਪਾਂ ਉੱਨੀ ਸੌ ਅੱਸੀ ਤੋਂ, ਤੇ ਜਿਹੜਾ ਮੇਰੀ Collection 'ਚ ਸ਼ਾਮਲ ਆ। ਤੇ ਇਹ ਵਾਲਾ ਇੱਧਰ ਇੱਧਰਲੀ ਸਾਈਡ ਦੇ ਉੱਤੇ ਰਾਣੀ ਦੀ ਪਿਕਚਰ ਚੇਂਜ ਹੋ ਗਈ ਤੇ ਚੇਂਜ ਹੋ ਕੇ ਇਹੋ ਜਿਹੀ ਹੋ ਗਈ। ਇਹ ਤੋਂ ਬਾਅਦ ਆਪਣੇ ਕੋਲੇ ਜਿਹੜਾ coin ਆ, ਉਹ ਹੈਗਾ ਉੱਨੀ ਸੌ ਤਰਾਨਵੇਂ ਦਾ। ਉੱਨੀ ਸੌ ਤਰਾਨਵੇਂ ਦਾ ਪੰਜਾਹ ਸੈਂਟ ਦਾ coin ਹਾਂਗਕਾਂਗ ਦਾ, ਇਹੋ ਜਿਹਾ, ਇਹ 'ਤੇ ਪੰਜਾਹ ਲਿਖਿਆ ਹੋਇਆ ਤੇ ਦੂਸਰੀ ਸਾਈਡ ਦੇ ਉੱਤੇ ਫੁੱਲ। ਹੁਣ ਸਾਰੇ ਫੁੱਲਾਂ ਵਾਲੇ coin ਆਉਣਗੇ, ਰਾਣੀ ਦੀ ਪਿਕਚਰ ਖਤਮ। ਉੱਨੀ ਸੌ ਚੁਰਾਨਵੇਂ ਦਾ ਇਹ coin। ਅਗਲਾ ਚੁਰਾਨਵੇਂ ਤੋਂ ਬਾਅਦ ਹੈਗਾ ਆਪਣੇ ਕੋਲੇ ਉੱਨੀ ਸੌ ਪਚਾਨਵੇਂ ਦਾ coin, ਇਹ ਵਾਲਾ। ਪਚਾਨਵੇਂ ਤੋਂ ਬਾਅਦ ਹੈਗਾ ਉੱਨੀ ਸੌ ਸਤਾਨਵੇਂ ਦਾ coin ਇਹ, ਤੇ ਸਤਾਨਵੇਂ ਤੋਂ ਬਾਅਦ ਹੈਗਾ ਉੱਨੀ ਸੌ ਅਠਾਨਵੇਂ ਦਾ coin ਇਹ। ਤੇ ਇਹ ਤੋਂ ਅਗਲਾ coin ਹੈਗਾ ਦੋ ਹਜ਼ਾਰ ਪੰਦਰਾਂ ਦਾ, ਸਿੱਧੇ ਸਤਾਰਾਂ ਸਾਲ ਅੱਗੇ, ਦੋ ਹਜ਼ਾਰ ਪੰਦਰਾਂ ਦਾ coin ਤੇ ਇਹ ਵੀ ਫੁੱਲ ਵਾਲਾ। ਇਹ ਤੋਂ ਬਾਅਦ ਹੈਗਾ ਦੋ ਹਜ਼ਾਰ ਸਤਾਰਾਂ ਦਾ coin ਇਹ ਵਾਲਾ, ਤੇ ਇਹਦੀ ਦੂਜੀ ਸਾਈਡ ਦੇ ਉੱਤੇ ਉਹੀ ਫੁੱਲ। ਤੇ ਇਸ ਤਰ੍ਹਾਂ ਆਪਣੀ Collection ਵਿੱਚ ਸ਼ਾਮਲ ਇਹ coin ਜਿਹੜੇ ਕਿ ਆਪਾਂ ਅੱਜ ਦੀ ਇਸ ਵੀਡੀਓ ਵਿੱਚ ਦੇਖੇ। ਇਹਨਾਂ ਤੋਂ ਬਿਨਾਂ ਜੇ ਕੋਈ ਹੋਰ coin ਹੋਵੇ ਤਾਂ ਉਹਦੇ ਬਾਰੇ ਆਪਾਂ ਨੂੰ ਜ਼ਰੂਰ ਦੱਸਣਾ, ਤਾਂ ਕਿ ਆਪਾਂ ਆਪਣੀ Collection ਵਿੱਚ ਵਾਧਾ ਕਰ ਸਕੀਏ। ਤੇ ਬਾਕੀ ਆਸ ਕਰਦੇ ਹਾਂ ਤੁਹਾਨੂੰ ਅੱਜ ਦੀ ਇਹ ਵੀਡੀਓ ਪਸੰਦ ਆਈ ਹੋਊ, ਵਧੀਆ ਲੱਗੀ ਹੋਊ, ਚੰਗੀ ਲੱਗੀ ਹੋਊ। ਦੇਖਦੇ ਰਹੋ, ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ। ਧੰਨਵਾਦ।